ਗੁਰੂ ਪਿਆਰਿਓ, ਇੱਕ ਵਾਰ ਸ਼ੇਰੇ ਪੰਜਾਬ maharaja ranjit singh ਜੀ ਆਪਣੇ ਮਹਿਲਾਂ ਦੇ ਵਿੱਚੋਂ ਆਪਣੇ ਸਿਪਾਹੀਆਂ ਦੇ ਨਾਲ ਘੋੜਿਆਂ ਤੇ ਸਵਾਰ ਹੋ ਕੇ ਬਹੁਤ ਹੌਲੀ ਚਾਲ ਦੇ ਨਾਲ ਚੱਲਦੇ ਚੱਲਦੇ ਆਪਣੀ ਮੰਜ਼ਿਲ ਵੱਲ ਨੂੰ ਵਧਣਾ ਸ਼ੁਰੂ ਕੀਤਾ। ਹੁਣ maharaja ranjit singh ਘੋੜਿਆਂ ਤੇ ਸਵਾਰ ਸਨ, ਸਿਪਾਹੀ ਘੋੜਿਆਂ ਤੇ ਸਵਾਰ ਸਨ, ਭਾਵੇਂ ਕਿ ਬਹੁਤ ਹੌਲੀ ਜਾ ਰਹੇ ਸਨ। ਅੱਗੇ ਕਹਿੰਦੇ ਇੱਕ ਬਾਗ ਆ ਜਾਂਦਾ ਹੈ, ਉਹ ਬਾਗ ਦੇ ਨਾਲ ਇੱਕ ਬਹੁਤ ਛੋਟੀ ਕੰਧ ਕੀਤੀ ਹੋਈ ਸੀ। ਤੇ ਜਦੋਂ ਸ਼ੇਰੇ ਪੰਜਾਬ maharaja ranjit singh ਤੇ ਉਹਨਾਂ ਦੇ ਸਿਪਾਹੀ ਘੋੜਿਆਂ ਤੇ ਜਾ ਰਹੇ ਸਨ, ਕਹਿੰਦੇ ਉਹ ਕੰਧ ਦੇ ਪਰਲੇ ਪਾਸਿਓਂ ਇੱਕ ਪੱਥਰ ਆਉਂਦਾ ਹੈ, ਰੋੜਾ ਆਉਂਦਾ ਹੈ, maharaja ranjit singh ਦੇ ਮੱਥੇ ਵਿੱਚ ਆ ਕੇ ਵੱਜਦਾ ਹੈ। ਜਦੋਂ ਸ਼ੇਰੇ ਪੰਜਾਬ ਦੇ ਮੱਥੇ ਵਿੱਚ ਉਹ ਪੱਥਰ, ਉਹ ਰੋੜਾ ਆ ਕੇ ਲੱਗਦਾ ਹੈ ਤਾਂ ਖੂਨ ਵਗਣਾ ਸ਼ੁਰੂ ਹੋ ਜਾਂਦਾ ਹੈ। maharaja ranjit singh ਬਹੁਤ ਗੁੱਸੇ ਹੁੰਦਾ, ਬਹੁਤ ਕ੍ਰੋਧ ਵਿੱਚ ਆ ਜਾਂਦਾ ਕਿ ਪੱਥਰ ਮਾਰਨ ਵਾਲਾ ਕੌਣ ਹੈ। ਤਾਂ ਜਿਹੜੇ ਘੋੜਿਆਂ ਤੇ ਸਿਪਾਹੀ ਬੈਠੇ ਸਨ, ਉਹਨਾਂ ਦੇ ਵਿੱਚੋਂ ਦਸ ਬਾਰਾਂ ਸਿਪਾਹੀ ਘੋੜਿਆਂ ਤੋਂ ਉਤਰ ਕੇ ਕੰਧ ਟੱਪ ਕੇ ਉਹ ਮੁਜਰਮ ਨੂੰ ਫੜਨ ਚਲੇ ਜਾਂਦੇ ਨੇ ਕਿ ਪੱਥਰ ਮਾਰਿਆ ਕਿਹਨੇ ਆ, ਕਿਉਂਕਿ ਸ਼ੇਰੇ ਪੰਜਾਬ maharaja ranjit singh ਦੇ ਪੱਥਰ ਮਾਰਨਾ ਕੋਈ ਮਾਮੂਲੀ ਗੱਲ ਨਹੀਂ ਸੀ। ਤੇ ਜਦੋਂ maharaja ranjit singh ਨੇ ਵੀ ਐਲਾਨ ਕੀਤਾ ਵੀ ਉਹਨੂੰ ਫੜ ਕੇ ਲੈ ਕੇ ਆਓ, ਕਿਹਨੇ ਪੱਥਰ ਮਾਰਿਆ ਮੇਰੇ, ਕਹਿੰਦੇ ਉਹ ਸਿਪਾਹੀ ਜਦੋਂ ਦੀਵਾਰ ਟੱਪ ਕੇ, ਕੰਧ ਟੱਪ ਕੇ ਗਏ ਤਾਂ ਉਹਨਾਂ ਨੇ ਇੱਕ ਬੱਚਾ ਵੇਖਿਆ, ਉਹ ਬੱਚੇ ਨੂੰ ਫੜ ਕੇ ਲੈ ਕੇ ਆਂਦਾ ਤੇ ਬੱਚੇ ਨੂੰ ਪੁੱਛਿਆ ਕਿ ਪੱਥਰ ਤੂੰ ਮਾਰਿਆ? ਉਹ ਬੱਚਾ ਕਹਿੰਦਾ ਪੱਥਰ ਮੈਂ ਮਾਰਿਆ। ਕਹਿੰਦੇ ਚਲੋ maharaja ranjit singh ਕੋਲ। ਕਹਿੰਦੇ maharaja ranjit singh ਕੋਲ ਜਦੋਂ ਉਹ ਬੱਚੇ ਨੂੰ ਲੈ ਕੇ ਗਏ ਤਾਂ maharaja ranjit singh ਉਹ ਬੱਚੇ ਨੂੰ ਵੇਖ ਕੇ ਹੈਰਾਨ ਹੋਇਆ। ਭਾਵੇਂ ਕਿ ਮੱਥੇ ਵਿੱਚੋਂ ਖੂਨ ਵਗ ਰਿਹਾ ਸੀ, ਉਹ ਜਿਹੜਾ ਕਮਰ ਕਸਾ ਲੱਕ ਦੇ ਨਾਲ ਕੀਤਾ ਹੋਇਆ ਸੀ ਉਹੀ ਮੱਥੇ ਤੇ ਰੱਖਿਆ ਹੋਇਆ ਸੀ, ਤੇ ਪੁੱਛਣਾ ਕੀਤਾ, ਉਹ ਬੱਚਿਆ, ਉਹ ਪੁੱਤਰਾ, ਤੂੰ ਮੇਰੇ ਪੱਥਰ ਕਿਉਂ ਮਾਰਿਆ? ਤਾਂ ਉੱਥੇ ਬੱਚੇ ਨੇ ਆਖਿਆ ਕਿ ਮਹਾਰਾਜਾ ਜੀ, ਭਾਵੇਂ ਕਿ ਉਹ ਬੱਚਾ ਬਹੁਤ ਡਰ ਗਿਆ ਸੀ, ਕੰਬ ਗਿਆ ਸੀ, ਕੰਬਦੀ ਆਵਾਜ਼ ਦੇ ਵਿੱਚ ਆਖਿਆ ਕਿ ਮਹਾਰਾਜਾ ਜੀ, ਇਹ ਪੱਥਰ ਮੈਂ ਤੁਹਾਡੇ ਨਹੀਂ ਮਾਰਿਆ, ਇਹ ਭੁਲੇਖੇ ਨਾਲ ਤੁਹਾਡੇ ਲੱਗ ਗਿਆ। ਕਹਿੰਦੇ ਮਾਰਿਆ ਕਿਹਦੇ ਸੀ? ਕਹਿੰਦੇ ਜੀ ਅਸੀਂ ਬੇਰੀ ਤੋਂ ਬੇਰ ਤੋੜ ਰਹੇ ਸੀ, ਮੇਰੇ ਨਾਲ ਚਾਰ ਪੰਜ ਜਣੇ ਹੋਰ ਨੇ, ਅਸੀਂ ਪੱਥਰ ਚੁੱਕ ਕੇ, ਰੋੜੇ ਚੁੱਕ ਕੇ ਬੇਰੀ ਦੇ ਮਾਰ ਰਹੇ ਸੀ, ਉਹ ਮਿੱਠੇ ਬੇਰ ਅਸੀਂ ਖਾਣੇ ਸਨ, ਤਾਂ ਕਰਕੇ ਉਹਨੂੰ ਪੱਥਰ ਮਾਰ ਰਹੇ ਸਨ, ਰੋੜੇ ਮਾਰ ਰਹੇ ਸਨ। ਉਹ ਇੱਕ ਰੋੜਾ ਬੇਰੀ ਤੇ ਲੱਗਿਆ ਨਹੀਂ, ਉਹ ਤੁਹਾਡੇ ਆ ਕੇ ਮੱਥੇ ਵਿੱਚ ਲੱਗਿਆ, ਇਸ ਕਰਕੇ ਮੈਂ ਮਾਫੀ ਚਾਹੁੰਦਾ। ਜਿੰਨਾ maharaja ranjit singh ਨੂੰ ਗੁੱਸਾ ਚੜ੍ਹਿਆ ਸੀ ਸਾਰਾ ਇੱਕਦਮ ਉਤਰ ਗਿਆ। ਇੱਕ ਤਾਂ ਬੱਚੇ ਨੂੰ ਵੇਖ ਕੇ, ਦੂਜਾ ਇਸ ਕਰਕੇ ਕਿ ਉਹ ਬੱਚੇ ਨੇ ਜਾਣ ਬੁੱਝ ਕੇ ਨਹੀਂ, ਭੁਲੇਖੇ ਦੇ ਨਾਲ ਮਾਰ ਦਿੱਤਾ। ਵੇਖੋ maharaja ranjit singh ਦੇ ਵਿੱਚ ਕਿੰਨੀ ਨਿਮਰਤਾ ਸੀ, ਕਿੰਨੇ ਨਿਮਰਤਾ ਦੇ ਪੁੰਜ ਸਨ। ਤੇ ਫਿਰ ਉਹਨਾਂ ਨੇ ਆਖਿਆ, ਬੱਚਿਓ ਕੋਈ ਗੱਲ ਨਹੀਂ, ਜੇ ਤੁਹਾਨੂੰ ਮਿੱਠੇ ਬੇਰ ਜਿੰਨੇ ਕੁ ਮਿਲੇ ਨੇ ਜਾਂ ਨਹੀਂ ਮਿਲੇ ਕੋਈ ਗੱਲ ਨਹੀਂ। ਤਾਂ ਸਿਪਾਹੀਆਂ ਨੂੰ ਆਖਦਾ ਕਿ ਤੁਸੀਂ ਆਹ ਲਓ ਮਾਇਆ ਤੇ ਇਹਨਾਂ ਬੱਚਿਆਂ ਨੂੰ ਬਾਜ਼ਾਰ ਦੇ ਵਿੱਚੋਂ ਮਠਿਆਈ ਲਿਆ ਕੇ ਦਿਓ ਤਾਂ ਜੋ ਬੱਚੇ ਮਠਿਆਈ ਖਾ ਕੇ ਖੁਸ਼ ਹੋ ਜਾਣ। ਉਹ ਬੱਚੇ ਇੰਨਾ ਖੁਸ਼ ਹੋਏ, ਉਹਨਾਂ ਨੇ ਘਰ ਜਾ ਕੇ ਦੱਸਿਆ, ਆਪਣੇ ਮਾਤਾ ਪਿਤਾ ਨੂੰ ਜਾ ਕੇ ਦੱਸਿਆ, ਆਸ ਗੁਆਂਢ ਦੇ ਵਿੱਚ ਦੱਸਿਆ, ਤਾਂ ਪਤਾ ਲੱਗਿਆ ਕਿ ਸ਼ੇਰੇ ਪੰਜਾਬ maharaja ranjit singh ਜਿੱਥੇ ਸਿੱਖ ਮਹਾਰਾਜਾ ਹੈ, ਉੱਥੇ ਹੀ ਉਹਦੇ ਵਿੱਚ ਜੋ ਹਲੀਮੀ ਹੈ, ਜੋ ਨਿਮਰਤਾ ਹੈ, ਉਹ ਵੀ ਬਾ ਕਮਾਲ ਹੈ। ਜਿਵੇਂ ਇੱਕ ਮਿੱਠੀ ਬੇਰੀ ਇੱਕ ਬੇਰੀ ਜਿਹਨੂੰ ਮਿੱਠੇ ਬੇਰ ਲੱਗਦੇ ਨੇ, ਉਹ ਆਪਣੇ ਤੇ ਵੱਟੇ ਖਾ ਕੇ, ਰੋੜੇ ਖਾ ਕੇ ਦੂਜੇ ਨੂੰ ਮਿੱਠੇ ਬੇਰ ਦਿੰਦੀ ਹੈ। ਇਸ ਤਰ੍ਹਾਂ ਸ਼ੇਰੇ ਪੰਜਾਬ maharaja ranjit singh ਵੀ ਐਸਾ ਹੈ ਜਿਹੜਾ ਪੱਥਰ ਖਾ ਕੇ ਫਿਰ ਵੀ ਮਠਿਆਈਆਂ ਵੰਡਦਾ ਹੈ। ਸੋ ਗੁਰੂ ਪਿਆਰਿਓ, ਸ਼ੇਰੇ ਪੰਜਾਬ maharaja ranjit singh ਨੇ ਉਹ ਬੱਚੇ ਨੂੰ ਮਾਫ ਵੀ ਕਰ ਦਿੱਤਾ ਤੇ ਮਠਿਆਈ ਵੀ ਦੇ ਦਿੱਤੀ।